ਹੁਣ ਤੁਸੀਂ ਘਰ ਦੇ ਅੰਦਰ ਵੀ ਸੁਰੱਖਿਅਤ ਨਹੀਂ ਹੋ, ਘਰ ਦੇ ਅੰਦਰ ਵੀ ਤੁਹਾਡੇ ਤੇ ਹਮਲਾ ਹੋ ਸਕਦਾ ਹੈ। ਲੁਧਿਆਣੇ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਬਾਈਕ ਸਵਾਰ ਚੋਰ ਇੱਕ ਘਰ ਵਿੱਚ ਦਾਖਲ ਹੁੰਦੇ ਨੇ ਅਤੇ ਬਜ਼ੁਰਗ ਮਾਤਾ ਦੇ ਕੰਨੋਂ ਵਾਲੀਆਂ ਖੋਹ ਕੇ ਫਰਾਰ ਹੋ ਗਏ ਨੇ। ਇਹ ਪੂਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਮਾਮਲਾ ਲੁਧਿਆਣੇ ਦੇ ਇੱਕ ਰਿਹਾਇਸ਼ੀ ਇਲਾਕੇ ਦਾ ਹੈ, ਜਿੱਥੇ ਕਿ ਫੁਟੇਜ ਵਿੱਚ ਸਪਸ਼ਟ ਦਿਖਾਈ ਦੇ ਰਿਹਾ ਹੈ ਕਿ ਦੋ ਬਾਈਕ ਸਵਾਰ ਚੋਰ ਪਹਿਲਾਂ ਤਾਂ ਘਰ ਦੇ ਗੇਟ ਵਿੱਚੋਂ ਝਾਕੀ ਮਾਰਦੇ ਨੇ ਤੇ ਮੌਕਾ ਵੇਖ ਕੇ ਉਹ ਅੰਦਰ ਦਾਖਲ ਹੋ ਕੇ ਕੱਲੀਆਂ ਬੈਠੇ ਬਜ਼ੁਰਗ ਮਾਤਾ ਨੂੰ ਨਿਸ਼ਾਨਾ ਬਣਾਉਂਦੇ ਨੇ। ਚੋਰ ਬੇਖੌਫੀ ਨਾਲ ਮਾਤਾ ਦੇ ਕੰਨੋਂ ਵਾਲੀਆਂ ਖੋਹ ਕੇ ਬਾਈਕ ਤੇ ਫਰਾਰ ਹੋ ਜਾਂਦੇ ਨੇ। ਵਾਰਦਾਤ ਦੇ ਬਾਅਦ ਪਰਿਵਾਰ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਿਹੜੇ ਮੁਲਜ਼ਮ ਨੇ ਉਹਨਾਂ ਦੀ ਪਹਿਚਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ, ਤਾਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਵੱਡਿਆਂ ਤੇ ਬੱਚਿਆਂ ਨੂੰ ਖਾਸ ਕਰਕੇ ਘਰ ਵਿੱਚ ਇਕੱਲਾ ਨਾ ਛੱਡਿਆ ਜਾਵੇ, ਕਿਉਂਕਿ ਇੱਦਾਂ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਪਹਿਲਾਂ ਤਾਂ ਇਹ ਲੁੱਟਾਂ ਖੋਹਾਂ ਦੀ ਵਾਰਦਾਤ ਬਾਹਰ ਗਲੀ ਮੁਹੱਲਿਆਂ ਦੇ ਵਿੱਚ ਨਜ਼ਰ ਆਉਂਦੀ ਸੀ, ਜਿਹੜੇ ਮਾਮਲੇ ਨੇ ਉਹ ਗਲੀ ਮੁਹੱਲੇ ਸੜਕਾਂ ਤੇ ਨਜ਼ਰ ਆਉਂਦੇ ਸੀ, ਪਰ ਹੁਣ ਘਰ ਦੇ ਅੰਦਰ ਦਿਨ ਦਿਹਾੜੇ ਇੱਦਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ।
ਆ ਆਏ, ਰੋਕ ਲੋ।
ਮੋੜ ਕੇ ਲਿਆਉਣਾ।
ਹੁਣ ਫਿਰ ਧਿਆਨ ਬਣਾਈ ਵੀਡੀਓ ਨੂੰ।
ਹੂੰ ਹੂੰ।
ਅੱਛਾ, ਪਹਿਲਾਂ ਗੇੜਾ ਕੱਢਿਆ ਇਹਨਾਂ ਨੇ, ਆ ਗਏ।
ਉਹ ਆ ਗਏ।
ਨੰਬਰ ਪਲੇਟ ਤਾਂ ਟੁੱਟੀ ਹੋਈ ਹੈ।
ਹੁਣ ਫੇਰ ਆ ਗਏ।
ਨੰਬਰ ਪਲੇਟ ਟੁੱਟੀ ਹੋਈ ਹੈ, ਬਾਅਦ ਚ ਇਹਨੂੰ ਜ਼ੂਮ ਕਰਕੇ ਦੇਖਾਂਗੇ।
ਹਾਏ, ਪਹਿਲਾਂ ਗੇੜੇ ਕੱਢੇ ਇਹਨਾਂ ਨੇ।
ਉਹਨਾਂ ਨੇ ਗੇਟ ਵੇਖਿਆ ਤੁਹਾਡਾ ਪਹਿਲਾਂ, ਸਭ ਤੋਂ ਪਹਿਲਾਂ ਵੀ ਗੇਟ ਖੁੱਲ੍ਹਾ, ਇੱਕ ਦੋ ਗੇੜੇ ਮਾਰੇ ਨੇ, ਕੌਣ ਹੈ ਕੋਲ, ਕੋਈ ਨਹੀਂ ਹੈ।
ਹੁਣ ਆਉਣਗੇ ਵਾਰਦਾਤ ਨੂੰ ਅੰਜਾਮ ਦੇਣ।
ਕੋਈ ਸਮਝ ਨਹੀਂ ਆਈ ਯਾਰ, ਦਿਨ ਦਿਹਾੜੀ ਸਾਲਾ ਕੰਮ।
ਇੱਧਰ ਟੱਪੇ ਕੁਛ ਘੱਟ ਆ।
ਹਲੇ ਸ਼ੋਅ ਕਰੋ।
ਇੱਧਰ ਜਿੱਧਰ ਮਨੀ ਰਹਿੰਦਾ ਉੱਧਰ ਤਾਂ ਮੈਂ ਕਹਿੰਦਾ।
ਸ਼ੁਕਰ ਕਰੋ ਕੋਈ ਹਥਿਆਰ ਹਥਿਊਰ ਨਹੀਂ ਹੈਗਾ ਸੀ।
ਹੂੰ ਹੂੰ।
ਦੋ ਚਾਰ ਮਿੰਟ ਬਾਅਦ ਆਏ ਨੇ।
ਅੱਛਾ।
ਜਦੀ ਨਹੀਂ ਆਏ, ਉਹ ਹੁਣ ਆਏ, ਦੇਖਿਆ।
ਇਸ
ਇਹ ਇਹ ਰੋਕ ਲਿਆ।
ਰੋਕ ਲਿਆ।
ਉਹ ਟੋਪੀ ਵਾਲਾ।
ਉਹ ਤੇ ਬੈਠਾ ਉੱਪਰ ਤਿਆਰ, ਉਹਦੇ ਤਿਆਰ ਬਰ ਤਿਆਰ ਬੈਠਾ ਹੀ ਇੱਕ ਇੱਕ
ਹੈਲਮਟ ਪਾਇਆ ਹੋਇਆ ਇਹਨੇ। ਹੂੰ,
ਹਾਂ।
ਅੰਦਰ ਗਿਆ, ਉਹਦੇ ਗਿਆ ਅੰਦਰ ਮੰਮੀ ਕੋਲ ਉਹਦੇ।
ਹੋ ਗਿਆ।
ਹੂੰ।
ਇਹ ਦੇਖੀ ਕਿੰਨੇ ਮਿੰਟ ਬਾਅਦ ਬਾਹਰ ਆਉਂਦਾ।
ਨੰਬਰ ਪਲੇਟ ਨਹੀਂ ਹੈਗੀ।
ਦੇਖ ਕਿੰਨੇ ਮਿੰਟ ਬਾਅਦ ਬਾਹਰ ਆਉਂਦਾ।
ਵੀਡੀਓ ਬਣਾ ਲੈਣੀ ਇਹਦੀ, ਕੱਢ ਲੈਣੀ।
ਇੱਕ ਮਿੰਟ, ਨਿਕਲ ਜੀਗਾ।
ਆ ਦੇਖੋ ਮੁੰਡਾ ਦੂਰ
ਇਹ ਇਹ ਭੱਜ।
ਕਾਫੀ ਟਾਈਮ ਆਏ, ਦੋ ਮਿੰਟ ਦੋ ਸਕਿੰਟ ਚ ਆ ਗਿਆ।
ਬਹੁਤ ਜਲਦੀ ਕੀਤਾ ਇਹਨਾਂ ਨੇ।
ਉਹ ਤਾਂ ਇੱਕ ਉਹਦਾ ਭਾਈ ਇੱਥੇ।
ਉਹ ਜਿਹੜਾ ਰੈੱਡ ਵਾਲਾ, ਉਹ ਤਾਂ ਮੇਰਾ ਭਾਣ।
ਹਾਂਜੀ, ਕੀ ਗੱਲ ਹੋਈ ਸੀ ਮਾਤਾ ਜੀ?
ਮੈਂ ਨਾ ਅੰਦਰ ਬੈਠੀ ਹੋਈ ਹਾਂ, ਅੰਦਰ ਬੈਠੀ ਹਾਂ, ਦੋ ਜਣੇ ਆਏ ਨੇ, ਇੱਕ ਨੇ ਸਤਿ ਸ਼੍ਰੀ ਅਕਾਲ ਕੀਤੀ, ਇੱਕ ਬਾਹਰ ਖੜਾ ਤੇ ਮੇਰੀ ਕੰਨਾਂ ਚ ਚੁੱਪ ਕਰਕੇ ਅੰਦਰ ਬੈਠੀ ਦੀਆਂ ਵਾਲੀਆਂ ਖਿੱਚੇ ਤੇ ਦੌੜ ਗਿਆ। ਮੇਰਾ ਇਨਸਾਫ ਕੀਤਾ ਜਾਵੇ।